ਹਾਂ ਵੀ ਵੀਰੋ, ਆਹ ਦੇਖੋ ਭਾਈ ਸਰਬਜੀਤ ਸਿੰਘ ਧੁੰਦਾ ਦੀ ਵੀਡੀਓ, ਜੋ ਭਗਤ ਰਵਿਦਾਸ ਜੀਆਂ ਦੀ ਦਸਤਾਰ ਵਾਲੇ ਇਹਨਾਂ ਨੇ ਗੱਲ ਕੀਤੀ ਹੈ। ਤੇ ਸਾਰੇ ਜਣਿਆਂ ਨੇ ਵੀਡੀਓ ਨੂੰ ਦੇਖਣਾ, ਸੁਣਨਾ ਤੇ ਆਪੋ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਜੋ ਭਾਈ ਸਰਬਜੀਤ ਸਿੰਘ ਧੁੰਦਾ ਜੀ ਨੇ ਭਗਤ ਰਵਿਦਾਸ ਜੀ ਦੀ ਦਸਤਾਰ ਬਾਰੇ ਗੱਲ ਕਰੀ ਹੈ, ਲੋ ਸਾਰੇ ਜਣੇ ਜ਼ਰੂਰ ਸੁਣੋ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਵਿਪਰ ਐਡਾ ਤੇਜ਼ ਸੀ, ਉਹ ਕਦੀ ਨਹੀਂ ਚਾਹੁੰਦਾ ਕਿ ਇਹਨਾਂ ਦੀ ਸ਼ਖਸੀਅਤ। ਮੈਂ ਹੁਣ ਤੁਹਾਡੇ ਸਾਹਮਣੇ ਇੱਕ ਕੁਐਸਚਨ ਕਰਨ ਲੱਗਾ। ਬਾਣੀ ਪੜ੍ਹਨ ਵਾਲਾ ਜਿਹੜਾ ਇਨਸਾਨ ਆ, ਤੁਸੀਂ ਵੀ ਘਰਾਂ 'ਚ ਬਾਣੀ ਪੜ੍ਹਦੇ ਹੋਵੋਗੇ, ਪੜ੍ਹਦੇ ਹੋਵੋਗੇ ਬਾਣੀ ਘਰਾਂ 'ਚ ਆਪਣੇ? ਜਦੋਂ ਬਾਣੀ ਪੜ੍ਹਨ ਵਾਲਾ ਨੰਗੇ ਸਿਰ ਬਾਣੀ ਪੜ੍ਹ ਸਕਦਾ ਜੀ ਭਲਾ? ਉੱਚੀ ਬੋਲ ਕੇ ਦੱਸਿਓ। ਨਹੀਂ ਪੜ੍ਹ ਸਕਦਾ ਨਾ। ਤੇ ਫਿਰ ਵਿਪਰ ਕਿੱਡਾ ਤੇਜ਼ ਸੀ, ਉਹਨੇ ਤਸਵੀਰਾਂ ਹੀ ਉਹੋ ਜਿਹੀਆਂ ਬਣਾ ਕੇ ਪੇਸ਼ ਕੀਤੀਆਂ ਕਿ ਭਗਤ ਰਵਿਦਾਸ ਜੀ ਦੇ ਸਿਰ ਦੇ ਉੱਤੇ ਕੋਈ ਦਸਤਾਰ ਨਹੀਂ ਉਹਨੇ ਵਿਖਾਈ। ਤੇਜ਼ ਬੜਾ ਸੀ ਉਹ। ਜਿਨ੍ਹਾਂ ਦੀ ਸੁਰਤ ਵਿੱਚੋਂ ਏਡੇ ਇਨਕਲਾਬੀ ਸ਼ਬਦਾਂ ਨੇ ਜਨਮ ਲਿਆ ਹੋਏਗਾ, ਸੋਚ ਕੇ ਵੇਖੋ, ਉਹਨਾਂ ਦੇ ਸਿਰ ਦੇ ਉੱਤੇ ਕਿੰਨਾ ਸੋਹਣਾ ਤਾਜ ਹੋਏਗਾ, ਕਿੱਡੀ ਸੋਹਣੀ ਦਸਤਾਰ ਹੋਏਗੀ। ਪਰ ਤੇਜ਼ ਸੀ ਅਗਲਾ। ਅਗਲਾ ਤੁਹਾਨੂੰ ਆਪਣੇ ਵਿੱਚ ਰਲਾਉਣਾ ਚਾਹੁੰਦਾ ਸੀ ਕਿ ਇਹ ਵੱਖਰੇ ਕਿੱਦਾਂ ਰਹਿ ਜਾਣ ਵੀ, ਇਹਨਾਂ ਨੂੰ ਵੱਖਰੀ ਸੋਚ ਕਿਵੇਂ ਲੈਣ ਦੇਵਾਂ। ਅੱਜ ਇਹ ਇਕੱਲਾ ਇੱਕ ਨਾਲ ਨਹੀਂ ਹੋਇਆ, ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਫੋਟੋਆਂ ਬਣਾ ਕੇ ਆਰਤੀਆਂ। ਅੱਜ ਪੰਜਾਬ 'ਚ ਕਿੰਨੇ ਡੇਰੇ ਨੇ ਜਿੱਥੇ ਬਾਬਿਆਂ ਨੇ ਗੁਰੂਆਂ ਦੀਆਂ ਤਸਵੀਰਾਂ ਲਾ ਕੇ ਫੋਟੋਆਂ ਦੇ ਨਗਰ ਕੀਰਤਨ ਕੱਢਣੇ ਸ਼ੁਰੂ ਕਰ ਦਿੱਤੇ। ਨਗਰ ਕੀਰਤਨ ਕੱਢੇ ਜਾਂਦੇ ਨੇ, ਅੱਗੇ ਬਾਬੇ ਨਾਨਕ ਦੀ ਫੋਟੋ ਲਾਈ ਹੁੰਦੀ ਹੈ। ਆਹ ਜਿਹੜੀਆਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਫੋਟੋਆਂ ਨੇ ਨਾ, ਇਹ ਚਿੱਤਰਕਾਰ ਸੋਭਾ ਸਿੰਘ ਦੀ ਦੇਣ ਹੈ। ਕਿਹਨਾਂ ਦੀ ਹੈ ਜੀ? ਬੋਲ ਕੇ ਦੱਸਿਓ। ਚਿੱਤਰਕਾਰ। 1923 ਚ ਪਹਿਲੀ ਵਾਰ ਤਸਵੀਰ ਬਣੀ ਸੀ, 1923 ਚ। 1923 ਤੋਂ ਪਹਿਲਾਂ ਕਿਸੇ ਗੁਰੂ ਪਾਤਸ਼ਾਹ ਦੀ ਕੋਈ ਮਨੋਕਲਪਿਤ ਤਸਵੀਰ ਨਹੀਂ ਸੀ ਹੁੰਦੀ। 1923 ਤੋਂ ਪਹਿਲਾਂ ਹਰ ਇੱਕ ਬੰਦਾ ਬਾਣੀ ਨਾਲ ਜੁੜਦਾ ਸੀ। ਜੇ ਤੁਸੀਂ ਸੱਚੀ ਇਹਨਾਂ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਤੇ ਬਾਣੀ ਚੋਂ ਕਰੋ। ਜੇ ਕਿਸੇ ਨੇ ਗੁਰੂ ਨਾਨਕ ਸਾਹਿਬ ਨੂੰ ਵੇਖਣਾ, ਗੁਰੂ ਅਰਜਨ ਸਾਹਿਬ ਨੂੰ ਵੇਖਣਾ, ਜਾਂ ਭਗਤ ਕਬੀਰ, ਭਗਤ ਇਹਨਾਂ ਨੂੰ ਵੇਖਣਾ, ਇਹਨਾਂ ਦੇ ਦਰਸ਼ਨ ਕਰਨੇ ਆ, ਤੇ ਬਾਣੀ ਚੋਂ ਦਰਸ਼ਨ ਕਰੋ, ਤੁਹਾਨੂੰ ਬਾਣੀ ਚੋਂ ਪਤਾ ਲੱਗੂਗਾ ਕਿ ਉਹਨਾਂ ਦੀ ਸ਼ਖਸੀਅਤ ਕਿੱਦਾਂ ਦੀ ਹੋਏਗੀ। ਪਰ ਅਗਲਾ ਤੇਜ਼ ਹੈ, ਉਹਨਾਂ ਨੇ ਲਿਆ ਕੇ ਉੱਥੇ ਖੜ੍ਹਾ ਕਰਤਾ। ਹੁਣ ਜਿਹੜੇ ਕਹਿੰਦੇ ਸੀ ਦੂਧ ਤਾਂ ਬਛਰੇ ਥਣੋਂ ਬਿਟਾਰਿਓ, ਫਰਕ ਵੇਖੋ, ਜਿਹੜੀ ਵਿਪਰ ਪੂਜਾ ਦੱਸਦਾ ਸੀ ਉਹ ਤੇ ਖਰਚਾ ਆਉਂਦਾ ਹੈ, ਉਹਦੇ ਵਾਸਤੇ ਚੰਦਨ ਵੀ ਮੁੱਲ ਲਿਆਉਣਾ ਪੈਣਾ, ਜੇ ਨਹੀਂ ਦੁੱਧ ਹੈਗਾ ਤੇ ਮੁੱਲ ਲੈ ਕੇ ਆਓ, ਸਮੱਗਰੀ ਲੈ ਕੇ ਆਓ। ਉਹਨਾਂ ਸਿੱਧਾ ਹੀ ਕਿਹਾ, ਤੇਰਾ ਨਾਮ ਕਰੀ ਚੰਨਾਠੀਆ ਜੇ ਮਨ ਉਰਸਾ ਹੋਏ, ਮੈਂ ਤੇ ਤੇਰੇ ਨਾਮ ਨੂੰ ਹੀ ਚੰਦਨ ਦੀ ਲੱਕੜ ਬਣਾ ਲਿਆ।
ਅੱਛਾ, ਜਿਹੜੀ ਪੂਜਾ ਗੁਰੂ ਗ੍ਰੰਥ ਸਾਹਿਬ 'ਚ ਦੱਸੀ ਗਈ ਹੈ ਨਾ, ਇਹਦੀ ਸਾਰੀ ਸਮੱਗਰੀ ਬੰਦੇ ਦੇ ਅੰਦਰ ਪਈ ਹੈ। ਜਿਹੜੀ ਪੂਜਾ ਵਿਪਰ ਦੱਸਦਾ ਹੈ, ਉਹਦੀ ਸਾਰੀ ਸਮੱਗਰੀ ਬਾਹਰ ਪਈ ਹੈ ਤੇ ਆਉਣੀ ਵੀ ਮੁੱਲ ਹੈ। ਜਿਹੜੀ ਪੂਜਾ ਗੁਰੂ ਨਾਨਕ ਸਾਹਿਬ ਦੇ ਘਰ ਨੇ, ਇਹਨਾਂ ਯੋਧਿਆਂ ਨੇ ਦੱਸੀ, ਉਹ ਸਾਰੀ ਸਮੱਗਰੀ ਬੰਦੇ ਦੇ ਅੰਦਰ ਪਈ ਹੈ। ਕਿਹੜੀ? ਤੇਰਾ ਨਾਮ ਕਰੀ ਚੰਨਨਾਠੀਆ। ਚੰਦਨ ਮੁੱਲ ਲਿਆਓਗੇ, ਪੈਸਾ ਲੱਗੇਗਾ, ਪਰ ਪਰਮੇਸ਼ਰ ਦੇ ਨਾਮ ਨੂੰ ਮੈਂ ਚੰਦਨ ਦੀ ਲੱਕੜ ਬਣਾ ਲਿਆ। ਜੇ ਮਨ ਉਰਸਾ ਹੋਏ, ਮੈਂ ਆਪਣੇ ਮਨ ਨੂੰ ਉਹ ਪੱਥਰ ਬਣਾ ਲਿਆ ਜਿਹਤੇ ਚੰਦਨ ਘਸਾਇਆ ਜਾਂਦਾ ਹੈ। ਕਰਨੀ ਕੁੰਗੂ ਜੇ ਰਲੈ, ਮੈਂ ਆਪਣੇ ਕਰੈਕਟਰ ਨੂੰ, ਆਪਣੀ ਕਰਨੀ ਨੂੰ ਕੇਸਰ ਬਣਾ ਲਿਆ ਹੈ। ਘਟ ਅੰਤਰ ਪੂਜਾ ਹੋਏ, ਹੁਣ ਪੂਜਾ ਅੰਦਰ ਹੀ ਹੋਈ ਜਾਂਦੀ ਹੈ। ਭਾਵੇਂ ਆਪਣੀ ਸ਼ਾਪ ਤੇ ਬੈਠਾ ਹੋਵਾਂ, ਭਾਵੇਂ ਆਪਣੇ ਖੇਤਾਂ 'ਚ ਕੰਮ ਕਰਾਂ, ਭਾਵੇਂ ਭੈਣ ਘਰ ਪ੍ਰਸ਼ਾਦਾ ਤਿਆਰ ਕਰੇ, ਭਾਵੇਂ ਆਪਣੀ ਕੋਈ ਦੁਕਾਨ ਤੇ ਬੈਠਾ ਹੋਵੇ ਬੰਦਾ, ਯਾਨੀ ਕਿ ਬਾਹਰੋਂ ਉਹ ਆਪਣੇ ਕੰਮ ਕਰ ਰਿਹਾ, ਪੂਜਾ ਉਹਦੇ ਅੰਦਰ ਆਪਣੇ ਆਪ ਹੀ ਪਰਮੇਸ਼ਰ ਦੀ ਹੋਈ ਜਾ ਰਹੀ ਹੈ। ਕਿੰਨਾ ਸੌਖਾ ਰਾਹ ਦੱਸਤਾ ਜੀ। ਪਰ ਅਗਲਾ ਬੜਾ ਤੇਜ਼ ਸੀ, ਉਹ ਕਹਿੰਦਾ ਜੀ ਇੰਨਾ ਸੌਖਾ ਰਾਹ ਇਹਨਾਂ ਨੂੰ ਪਤਾ ਲੱਗ ਗਿਆ, ਸਾਡਿਆਂ ਡੇਰਿਆਂ ਦੀਆਂ ਰੌਣਕਾਂ ਕੌਣ ਵਧਾਊ? ਜੇ ਇੰਨਾ ਸੌਖਾ ਰਾਹ ਇਹਨਾਂ ਨੂੰ ਪਤਾ ਲੱਗ ਗਿਆ, ਸਾਡੇ ਬਾਬਿਆਂ ਦੀਆਂ ਪਰਕਰਮਾਂ, ਉੱਚੀ ਬੋਲੋ ਜੀ, ਕੌਣ ਕਰੂ? ਕਿਰਤੀ ਬੰਦਾ ਜਿਹੜਾ ਹੈ ਉਹ ਵਿਹਲੜ ਤੋਂ ਡਰ ਰਿਹਾ ਹੈ, ਡਰਨਾ ਕਿਰਤੀ ਤੋਂ ਚਾਹੀਦਾ ਹੈ। ਸਾਨੂੰ ਕਿਸੇ ਕਿਰਤੀ ਬੰਦੇ ਦੀ ਦਿਹਾੜੀ ਮਾਰਨ ਲੱਗਿਆਂ ਡਰ ਨਹੀਂ ਆਉਂਦਾ, ਪਰ ਵਿਹਲੜ ਬੰਦੇ ਦੇ ਅੱਗੇ ਮੱਥਾ ਟੇਕਣ ਲੱਗਿਆਂ ਡਰ ਆਈ ਜਾਂਦਾ ਵੀ ਜੇ ਇੱਥੇ ਮੱਥਾ ਟੇਕਣ ਲੱਗਿਆਂ ਗਲਤੀ ਹੋ ਗਈ, ਬਾਬਾ ਜੀ ਕਿਤੇ ਸਾਡਾ ਪਲੰਘ ਹੀ ਨਾ ਮੂਧਾ ਕਰ ਦੇਣ, ਸਾਡੀ ਗੱਡੀ ਦਾ ਐਕਸੀਡੈਂਟ ਹੀ ਨਾ ਹੋ ਜਾਏ। ਕਈ ਦਿਹਾੜੀਦਾਰ ਬੰਦੇ ਇੰਨੇ ਇਮਾਨਦਾਰ ਹੁੰਦੇ, ਉਹ ਘਰ ਵਾਲੇ ਨੂੰ ਕਹਿੰਦੇ ਆ ਜੀ ਸਾਨੂੰ ਲਿਖਣ ਦੀ ਲੋੜ ਨਹੀਂ, ਸਾਡੇ ਦਿਨ ਲਿਖੀ ਜਾਓ ਇੱਥੇ, ਮਹੀਨੇ ਬਾਅਦ ਸਾਨੂੰ ਆਪੇ ਪੈਸੇ ਦੇ ਦਿਓ। ਮੰਨ ਲਓ 30 ਦਿਨਾਂ ਦਾ ਮਹੀਨਾ, ਉਹਦੇ ਵਿੱਚੋਂ ਮੰਨ ਲਓ ਬੰਦਾ 5 ਦਿਨ ਨਹੀਂ ਆਇਆ, ਐਗਜ਼ਾਮਪਲ ਦੇਣ ਲੱਗਾ, ਉਹਨੂੰ ਵਿਚਾਰੇ ਨੂੰ ਚੇਤਾ ਨਹੀਂ ਸੀ, ਘਰ ਵਾਲੇ ਤੇ ਲਿਖੇ ਸੀ ਨਾ ਦਿਨ। ਐਦਾਂ ਜਦੋਂ ਹਿਸਾਬ ਕਰਨ ਲੱਗਾ, ਉਹਨੂੰ ਕਹਿੰਦਾ ਜੀ ਕਿੰਨੇ ਦਿਨ ਨਹੀਂ ਮੈਂ ਆਇਆ? ਕਹਿੰਦਾ ਤੂੰ 8 ਦਿਨ ਨਹੀਂ ਆਇਆ। ਕਿੰਨੇ ਦਿਨ ਖਾ ਗਿਆ ਗਰੀਬ ਦੇ? ਉੱਚੀ ਬੋਲੋ। 3 ਦਿਨ ਖਾ ਗਿਆ। ਆਇਆ 5 ਦਿਨ ਨਹੀਂ ਸੀ, ਉਹਨੇ 8 ਬਣਾਤਾ। ਉਹਨੇ ਕਿਹੜੀ ਇੰਨੇ ਨਾਲ ਬਹੁਤ ਅਮੀਰ ਹੋ ਜਾਣਾ, ਪਰ ਜ਼ਮੀਰ ਤੇ ਇਜਾਜ਼ਤ ਦੇ ਰਹੀ ਹੈ ਨਾ। ਤੇ ਹੋ ਰਿਹਾ ਅੱਜ ਕਈ ਵਾਰੀ ਕਿਰਤੀ ਦੇ ਬੰਦਾ ਹੱਕ ਮਾਰ ਲੈਂਦਾ ਹੈ। ਕਈ ਵਾਰੀ ਖੇਤਾਂ 'ਚ ਕੰਮ ਕਰੀਦਾ, ਕੋਈ ਝੋਨਾ ਲਾਉਂਦਾ ਹੈ, ਕੋਈ ਫਸਲ ਕੰਮ ਕਰਦਾ ਹੈ, ਕਈ ਵਾਰੀ 1 ਕਿੱਲਾ ਤੇ 1 ਕਨਾਲ ਜਗ੍ਹਾ ਉੱਪਰ ਹੁੰਦੀ ਹੈ, ਮਜ਼ਦੂਰ ਨੂੰ ਕਿੱਲਾ ਹੀ ਦੱਸਣਾ ਹੈ, ਉਹ 1 ਕਨਾਲ ਵਿੱਚੋਂ ਰੱਖ ਜਾਣੀ ਹੈ। ਅੱਛਾ, ਜਦੋਂ ਮੁੱਲ ਵੇਚਣੀ ਆ ਨਾ, ਉਦੋਂ ਤੋਂ 1 ਕਿੱਲਾ 1 ਕਨਾਲ ਤੋਂ ਵੀ ਉੱਤੇ ਦੱਸਣਾ ਵੀ ਇਹਦੇ ਵੀ ਪੈਸੇ ਮਿਲ ਜਾਣ ਮੈਨੂੰ। ਕਿਉਂ ਸਾਧ ਸੰਗਤ ਜੀ? ਵੇਖੋ ਮੇਰੀਆਂ ਗੱਲਾਂ ਤੇ ਇਦਾਂ ਦੀਆਂ ਹੁੰਦੀਆਂ ਜੇ, ਜਿਹੜੀਆਂ ਬਾਣੀ ਦੀਆਂ ਵਿਆਖਿਆ ਆ ਵਾ। ਇੱਥੇ ਲੋਕਾਂ ਦੇ ਠੱਗੀਆਂ ਮਾਰੀ ਜਾਓ, ਬੇਈਮਾਨੀਆਂ ਕਰੀ ਜਾਓ, ਘੱਟ ਤੋਲੀ ਜਾਓ, ਲੁੱਟ ਖਸੁੱਟ ਕਰੀ ਜਾਓ, ਸਵੇਰੇ ਤੜਕੇ ਘੁਸਮੁਸੇ ਜੇ ਰੱਬ ਰੱਬ ਕਰ ਲਓ।
ਤੜਕੇ ਤੜਕੇ ਬਾਬੇ ਦਾ ਨਾਂ ਲੈ ਲਓ, ਦਿਨੇ ਪੂਰਾ ਰਗੜਾ ਧਰੋ, ਸ਼ਾਮ ਨੂੰ ਫੇਰ ਕਹਿ ਦੋ, ਸੱਚਿਆ ਪਾਤਸ਼ਾਹ ਅਸੀਂ ਖਤੇ ਬਹੁਤ ਕਮਾਵਦੇ। ਜਿਹੜੇ ਇਨਸਾਨ ਕਰਪਟ ਆ, ਉਹਨਾਂ ਨੂੰ ਬਾਣੀ ਦੀ ਵਿਚਾਰ, ਉਹੀ ਲੋਕ ਮੇਰੇ ਵਿਰੋਧ ਚ ਬੋਲਦੇ, ਕਹਿੰਦੇ ਜੀ ਇਹ ਗਲਤ ਬੋਲਦਾ। ਆਓ ਸਾਹਮਣੇ ਤਾਂ ਬਹੋ ਇੱਕ ਵਾਰ, ਸਿਰ ਤੋਂ ਲੈ ਕੇ ਪੈਰਾਂ ਤੱਕ ਪਸੀਨਾ ਨਾ ਆ ਗਿਆ ਤਾਂ ਕਿਉਂ ਬਾਣੀ ਦੀ ਵਿਆਖਿਆ ਤਾਂ ਤੁਹਾਨੂੰ ਪਤਾ ਕੱਖ ਨਹੀਂ। ਡੇਰਿਆਂ ਦੀ ਖਾਕ ਛਾਣ ਸਕੀ ਸਾਰੀ ਜ਼ਿੰਦਗੀ ਤੁਸੀਂ ਦੇਹਧਾਰੀ ਬਾਬਿਆਂ ਦੀਆਂ, ਤੁਹਾਨੂੰ ਕੀ ਪਤਾ ਬਾਣੀ ਦੀ ਕੀ ਵਿਚਾਰ ਹੈ? ਅਸੀਂ ਇੱਕ ਇੱਕ ਗੱਲ ਗੁਰਬਾਣੀ ਦੀ ਮੋਹਰ ਲਾ ਕੇ ਕਹਿੰਦੇ ਬਾਣੀ ਆਹ ਕਹਿੰਦੀ ਹੈ। ਤੁਸੀਂ ਚਿਮਟਿਆਂ ਢੋਲਕਿਆਂ ਦੇ ਨਾਲ ਕੱਚੇ ਗੀਤ ਗਾ ਕੇ ਤੇ ਆਪਣੇ ਆਪ ਨੂੰ ਪੰਥਕ ਅਖਵਾਓ। ਅੱਜ ਹਾਲਾਤ ਵੇਖੋ ਸਾਡੇ ਸਮਾਜ ਦੇ ਕਿਹੜੇ ਬਣੇ ਪਏ ਨੇ।